ਸਤਿ ਸ੍ਰੀ ਅਕਾਲ ਜੀ, ਅਜੀਤ ਵੈਬ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਸਵਾਗਤ। ਮੈਂ ਪਰਮਜੀਤ ਸਿੰਘ ਰਖੜਾ ਬਿਆਸ। ਅਹ ਆਪਾਂ ਇਸ ਟਾਈਮ ਬਿਆਸ ਦਰਿਆ ਤੇ ਅਹ ਖੜੇ ਆ, ਕਿਉਂਕਿ ਬਹੁਤ ਅਲੱਗ-ਅਲੱਗ ਜਗ੍ਹਾ ਤੋਂ ਬਿਆਸ ਦਰਿਆ ਦੀ, ਸਤਲੁਜ ਦਰਿਆ ਦੀ ਔਰ ਹਰੀਕੇ ਤੋਂ ਕਾਫੀ ਅਲੱਗ-ਅਲੱਗ ਤਸਵੀਰਾਂ ਪਾਣੀ ਦੀਆਂ ਆ ਰਹੀਆਂ, ਪਾਣੀ ਦੇ ਪੱਧਰ ਦੀਆਂ। ਲੇਕਿਨ ਜੇ ਗੱਲ ਕਰੀਏ ਆਪਾਂ ਬਿਆਸ ਦਰਿਆ ਦੀ, ਤੇ ਪਾਣੀ ਬਿਆਸ ਦਰਿਆ ਦੇ ਵਿੱਚ ਵੀ ਪੱਧਰ ਥੋੜਾ ਵਧਿਆ ਹੋਇਆ ਹੈ। ਲੇਕਿਨ ਅਹ, ਇਸ ਟਾਈਮ ਮੌਜੂਦਾ ਅਹ, ਪੱਧਰ ਦੀ, ਅਹ, ਪਾਣੀ ਦੇ ਪੱਧਰ ਦੀ ਕੀ ਸਥਿਤੀ ਆ, ਇਹਦੇ ਬਾਰੇ ਅਹ, ਪੁਖਤਾ ਜਾਣਕਾਰੀ ਲੈਂਦੇ ਆ। ਸਾਡੇ ਨਾਲ ਆਪਣੇ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਨੇ ਉਮੇਸ਼ ਸਿੰਘ, ਇਹਨਾਂ ਕੋਲ ਅਹ, ਜਾਣਕਾਰੀ ਲੈਂਦੇ ਆ ਕਿ ਅਸਲ ਅਹ, ਜਿਹੜਾ ਅਹ, ਦਰਿਆ ਬਿਆਸ ਦਾ ਪਾਣੀ ਦਾ ਪੱਧਰ ਕੀ ਆ। ਹਾਂਜੀ ਉਮੇਸ਼ ਸਿੰਘ ਜੀ, ਇਸ ਟਾਈਮ ਬਿਆਸ ਦਰਿਆ ਦੇ ਪਾਣੀ ਦਾ ਕੀ ਪੱਧਰ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇਸ ਵੇਲੇ ਜਿਹੜਾ ਮੌਕੇ ਦੀ ਆਪਣੀ ਗੇਜ ਚੱਲਦੀ ਪਈ ਹੈ ਜੀ ਸੱਤ ਸੌ ਛੱਤੀ ਪੁਆਇੰਟ ਨੱਬੇ, ਤੇ ਇਹ ਆਪਣੀ ਕੱਲ ਵੀ ਮਤਲਬ ਸੱਤ ਸੌ ਛੱਤੀ ਪੁਆਇੰਟ ਨੱਬੇ ਹੀ ਚੱਲਦੀ ਰਹੀ ਹੈ ਲਗਭਗ ਪੂਰਾ ਦਿਨ। ਰਾਤ ਨੂੰ ਘਟ ਕੇ ਸੱਤ ਸੌ ਛੱਤੀ ਪੁਆਇੰਟ ਅੱਸੀ ਆ ਗਈ ਹੈ। ਸਵੇਰ ਨੂੰ ਇਹ ਸੱਤ ਸੌ ਛੱਤੀ ਪੁਆਇੰਟ ਸੱਤਰ ਹੋ ਗਈ ਸੀ। ਹੁਣ ਮੁੜ ਕੇ ਮਤਲਬ ਛੱਤੀ ਅੱਸੀ, ਛੱਤੀ ਨੱਬੇ ਮੁੜ ਕੇ ਦੁਬਾਰਾ ਹੋ ਗਈ ਹੈ ਦੁਪਹਿਰ ਤੋਂ ਬਾਅਦ ਜੀ। ਤੇ ਡਿਸਚਾਰਜ ਆਪਣਾ ਬਣਦਾ ਇਹਦੇ ਨਾਲ ਲਗਭਗ ਛਿਆਲੀ ਹਜ਼ਾਰ ਅੱਠ ਸੌ ਸਤਵੰਜਾ ਕਿਊਸਕ ਪਾਣੀ। ਇਹ ਕੱਲ੍ਹ ਤਾਂ ਇਹਦੇ ਵਿਚਾਲੇ ਮਤਲਬ ਕਿ ਦੋ ਤਿੰਨ ਪੁਆਇੰਟ ਹੇਠਾਂ ਹੋ ਗਈ, ਮੁੜ ਕੇ ਅਪ ਹੋ ਗਈ ਜੀ। ਅਜੇ ਤੱਕ ਇੰਨਾ ਕੀ ਚੱਲਦਾ ਪਿਆ ਪਾਣੀ।
ਉਮੇਸ਼ ਸਿੰਘ ਜੀ, ਯੈਲੋ ਅਲਰਟ ਤੋਂ ਮਤਲਬ ਕਿ ਕਿੰਨਾ ਕੁ ਡਾਊਨ ਆ ਪਾਣੀ ਇਸ ਟਾਈਮ ਤੇ?
ਯੈਲੋ ਅਲਰਟ ਤੋਂ ਇਸ ਵੇਲੇ ਗੇਜ ਆਪਣੀ ਜਿਹੜੀ ਹੈ ਉਹ ਤਿੰਨ ਫੁੱਟ ਹੇਠਾਂ ਚੱਲਦੀ ਪਈ ਹੈ ਜੀ।
ਅੱਛਾ, ਤੇ ਕੋਈ ਖਤਰੇ ਵਾਲੀ ਗੱਲ?
ਨਹੀਂ, ਖਤਰੇ ਵਾਲੀ ਗੱਲ ਮੌਕੇ ਦੇ ਹਿਸਾਬ ਨਾਲ ਤੇ ਨਹੀਂ ਲੱਗਦੀ ਕੋਈ ਵੀ ਜੀ।
ਤੇ ਇਸ ਅਹ, ਜਿਹੜਾ ਸੀਜ਼ਨ ਦਾ ਜਿਹੜਾ ਵਾ ਸਭ ਤੋਂ ਟੌਪ ਲੈਵਲ ਪਾਣੀ ਜਿਹੜਾ ਵਾ ਉਹ ਅਹ, ਕਿੱਥੋਂ ਤੱਕ ਜਾ ਚੁੱਕਾ ਹੁਣ ਤੱਕ?
ਇਹ ਟੌਪ ਲੈਵਲ ਜਿਹੜਾ ਇਸ ਵਾਰੀ ਬਰਸਾਤਾਂ ਦਾ ਉਹ ਦੋ ਅਗਸਤ ਨੂੰ ਚੱਲ ਗਿਆ ਸੀ ਸੱਤ ਸੌ ਅਠੱਤੀ ਪੁਆਇੰਟ ਅੱਸੀ, ਤੇ ਡਿਸਚਾਰਜ ਬਣਦਾ ਪਝੱਤਰ ਹਜ਼ਾਰ ਨੌ ਸੌ ਅਠਾਹਠ ਕਿਊਸਿਕ ਜੀ, ਜਿਹੜਾ ਕਿ ਮਤਲਬ ਦੋ ਫੁੱਟ ਘਟ ਕੇ ਇਸ ਵੇਲੇ ਗੇਜ ਆਪਣੀ ਰਹਿ ਗਈ ਹੈ ਸੱਤ ਸੌ ਛੱਤੀ ਪੁਆਇੰਟ ਨੱਬੇ।
ਤੇ ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਬਿਆਸ ਦਰਿਆ ਵਾਲੇ ਦਰਿਆ ਦਾ ਜੋ ਪੱਧਰ ਵਾ, ਉਹ ਆਪਣਾ ਅਜੇ ਬਿਆਸ ਵਾਲੀ ਸਾਈਡ ਤੇ ਬਿਲਕੁਲ ਅਹ, ਸਹੀ ਆ। ਉਹਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਕੋਈ ਗੱਲ ਨਹੀਂ ਆ, ਕੋਈ ਖਤਰੇ ਵਾਲੀ ਗੱਲ ਨਹੀਂ ਆ। ਅਹ, ਢਿਲਵਾਂ ਵਾਲੀ ਸਾਈਡ, ਕਪੂਰਥਲਾ ਜ਼ਿਲ੍ਹੇ ਵਾਲੀ ਸਾਈਡ ਤੇ ਜ਼ਰੂਰ ਪਾਣੀ ਦਾ ਜਿਹੜਾ ਲੈਵਲ ਥੋੜਾ ਉਹ ਨੁਕਸਾਨਿਆ ਗਿਆ ਵਾ, ਅਪ ਹੋਇਆ ਵਾ, ਲੇਕਿਨ ਸਾਡੇ ਬਿਆਸ ਵਾਲੀ ਸਾਈਡ ਤੇ ਮਤਲਬ ਪਾਣੀ ਦਾ ਪੱਧਰ ਜਿਹੜਾ ਵਾ, ਕੋਈ ਵੀ ਮਤਲਬ ਖਤਰੇ ਵਾਲੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਹੋਰਨਾਂ ਖਬਰਾਂ ਲਈ ਜੁੜੇ ਰਹੋ ਅਜੀਤ ਵੈਬ ਟੀਵੀ ਦੇ ਨਾਲ। ਸਤਿ ਸ੍ਰੀ ਅਕਾਲ ਜੀ, ਅਜੀਤ ਵੈਬ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਪਰਮਜੀਤ ਸਿੰਘ ਰੱਖੜਾ ਬਿਆਸ। ਅਹ ਆਪਾਂ ਇਸ ਟਾਈਮ ਬਿਆਸ ਦਰਿਆ ਤੇ ਅਹ ਖੜੇ ਆ, ਕਿਉਂਕਿ ਬਹੁਤ ਅਲੱਗ-ਅਲੱਗ ਜਗ੍ਹਾ ਤੋਂ ਬਿਆਸ ਦਰਿਆ ਦੀ, ਸਤਲੁਜ ਦਰਿਆ ਦੀ ਔਰ ਹਰੀਕੇ ਤੋਂ ਕਾਫੀ ਅਲੱਗ-ਅਲੱਗ ਤਸਵੀਰਾਂ ਪਾਣੀ ਦੀਆਂ ਆ ਰਹੀਆਂ, ਪਾਣੀ ਦੇ ਪੱਧਰ ਦੀਆਂ। ਲੇਕਿਨ ਜੇ ਗੱਲ ਕਰੀਏ ਆਪਾਂ ਬਿਆਸ ਦਰਿਆ ਦੀ, ਤੇ ਪਾਣੀ ਬਿਆਸ ਦਰਿਆ ਦੇ ਵਿੱਚ ਵੀ ਪੱਧਰ ਥੋੜਾ ਵਧਿਆ ਹੋਇਆ ਹੈ, ਲੇਕਿਨ ਅਹ, ਇਸ ਟਾਈਮ ਮੌਜੂਦਾ ਅਹ, ਪੱਧਰ ਦੀ ਅਹ, ਪਾਣੀ ਦੇ ਪੱਧਰ ਦੀ ਕੀ ਸਥਿਤੀ ਆ, ਇਹਦੇ ਬਾਰੇ ਅਹ, ਪੁਖਤਾ ਜਾਣਕਾਰੀ ਲੈਂਦੇ ਆ। ਸਾਡੇ ਨਾਲ ਆਪਣੇ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਨੇ ਉਮੇਸ਼ ਸਿੰਘ, ਇਹਨਾਂ ਕੋਲ ਅਹ, ਜਾਣਕਾਰੀ ਲੈਂਦੇ ਆ ਕਿ ਅਸਲ ਅਹ, ਜਿਹੜਾ ਅਹ, ਦਰਿਆ ਬਿਆਸ ਦਾ ਪਾਣੀ ਦਾ ਪੱਧਰ ਕੀ ਆ। ਹਾਂਜੀ ਉਮੇਸ਼ ਸਿੰਘ ਜੀ, ਇਸ ਟਾਈਮ ਬਿਆਸ ਦਰਿਆ ਦੇ ਪਾਣੀ ਦਾ ਕੀ ਪੱਧਰ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇਸ ਵੇਲੇ ਜਿਹੜਾ ਮੌਕੇ ਦੀ ਆਪਣੀ ਗੇਜ ਚੱਲਦੀ ਪਈ ਹੈ ਜੀ ਸੱਤ ਸੌ ਛੱਤੀ ਪੁਆਇੰਟ ਨੱਬੇ, ਤੇ ਇਹ ਆਪਣੀ ਕੱਲ ਵੀ ਮਤਲਬ ਸੱਤ ਸੌ ਛੱਤੀ ਪੁਆਇੰਟ ਨੱਬੇ ਹੀ ਚੱਲਦੀ ਰਹੀ ਹੈ ਲਗਭਗ ਪੂਰਾ ਦਿਨ। ਰਾਤ ਨੂੰ ਘਟ ਕੇ ਸੱਤ ਸੌ ਛੱਤੀ ਪੁਆਇੰਟ ਅੱਸੀ ਆ ਗਈ ਹੈ। ਸਵੇਰ ਨੂੰ ਇਹ ਸੱਤ ਸੌ ਛੱਤੀ ਪੁਆਇੰਟ ਸੱਤਰ ਹੋ ਗਈ ਸੀ। ਹੁਣ ਮੁੜ ਕੇ ਮਤਲਬ ਛੱਤੀ ਅੱਸੀ, ਛੱਤੀ ਨੱਬੇ ਮੁੜ ਕੇ ਦੁਬਾਰਾ ਹੋ ਗਈ ਹੈ ਦੁਪਹਿਰ ਤੋਂ ਬਾਅਦ ਜੀ। ਤੇ ਡਿਸਚਾਰਜ ਆਪਣਾ ਬਣਦਾ ਇਹਦੇ ਨਾਲ ਲਗਭਗ ਛਿਆਲੀ ਹਜ਼ਾਰ ਅੱਠ ਸੌ ਸਤਵੰਜਾ ਕਿਊਸਕ ਪਾਣੀ। ਇਹ ਕੱਲ੍ਹ ਤਾਂ ਇਹਦੇ ਵਿਚਾਲੇ ਮਤਲਬ ਕਿ ਦੋ ਤਿੰਨ ਪੁਆਇੰਟ ਹੇਠਾਂ ਹੋ ਗਈ, ਮੁੜ ਕੇ ਅਪ ਹੋ ਗਈ ਜੀ। ਅਜੇ ਤੱਕ ਇੰਨਾ ਕੀ ਚੱਲਦਾ ਪਿਆ ਪਾਣੀ।
ਉਮੇਸ਼ ਸਿੰਘ ਜੀ, ਯੈਲੋ ਅਲਰਟ ਤੋਂ ਮਤਲਬ ਕਿ ਕਿੰਨਾ ਕੁ ਡਾਊਨ ਆ ਪਾਣੀ ਇਸ ਟਾਈਮ ਤੇ?
ਯੈਲੋ ਅਲਰਟ ਤੋਂ ਇਸ ਵੇਲੇ ਗੇਜ ਆਪਣੀ ਜਿਹੜੀ ਹੈ ਉਹ ਤਿੰਨ ਫੁੱਟ ਹੇਠਾਂ ਚੱਲਦੀ ਪਈ ਹੈ ਜੀ।
ਅੱਛਾ, ਤੇ ਕੋਈ ਖਤਰੇ ਵਾਲੀ ਗੱਲ?
ਨਹੀਂ, ਖਤਰੇ ਵਾਲੀ ਗੱਲ ਮੌਕੇ ਦੇ ਹਿਸਾਬ ਨਾਲ ਤੇ ਨਹੀਂ ਲੱਗਦੀ ਕੋਈ ਵੀ ਜੀ।
ਤੇ ਇਸ ਅਹ, ਜਿਹੜਾ ਸੀਜ਼ਨ ਦਾ ਜਿਹੜਾ ਵਾ ਸਭ ਤੋਂ ਟੌਪ ਲੈਵਲ ਪਾਣੀ ਜਿਹੜਾ ਵਾ ਉਹ ਅਹ, ਕਿੱਥੋਂ ਤੱਕ ਜਾ ਚੁੱਕਾ ਹੁਣ ਤੱਕ?
ਇਹ ਟੌਪ ਲੈਵਲ ਜਿਹੜਾ ਇਸ ਵਾਰੀ ਬਰਸਾਤਾਂ ਦਾ, ਉਹ ਦੋ ਅਗਸਤ ਨੂੰ ਚੱਲ ਗਿਆ ਸੀ ਸੱਤ ਸੌ ਅਠੱਤੀ ਪੁਆਇੰਟ ਅੱਸੀ ਤੇ ਡਿਸਚਾਰਜ ਬਣਦਾ ਪਚੱਤਰ ਹਜ਼ਾਰ ਨੌ ਸੌ ਅਠਾਹਠ ਕਿਊਸਿਕ ਜੀ, ਜਿਹੜਾ ਕਿ ਮਤਲਬ ਦੋ ਫੁੱਟ ਘਟ ਕੇ ਇਸ ਵੇਲੇ ਗੇਜ ਆਪਣੀ ਰਹਿ ਗਈ ਹੈ ਸੱਤ ਸੌ ਛੱਤੀ ਪੁਆਇੰਟ ਨੱਬੇ।
ਤੇ ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਬਿਆਸ ਦਰਿਆ ਵਾਲੇ ਦਰਿਆ ਦਾ ਜੋ ਪੱਧਰ ਵਾ, ਉਹ ਆਪਣਾ ਅਜੇ ਬਿਆਸ ਵਾਲੀ ਸਾਈਡ ਤੇ ਬਿਲਕੁਲ ਅਹ, ਸਹੀ ਆ। ਉਹਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਕੋਈ ਗੱਲ ਨਹੀਂ ਆ, ਕੋਈ ਖਤਰੇ ਵਾਲੀ ਗੱਲ ਨਹੀਂ ਆ। ਅਹ, ਢਿਲਵਾਂ ਵਾਲੀ ਸਾਈਡ, ਕਪੂਰਥਲਾ ਜ਼ਿਲ੍ਹੇ ਵਾਲੀ ਸਾਈਡ ਤੇ ਜ਼ਰੂਰ ਪਾਣੀ ਦਾ ਜਿਹੜਾ ਲੈਵਲ ਥੋੜਾ ਉਹ ਨੁਕਸਾਨਿਆ ਗਿਆ ਵਾ, ਅਪ ਹੋਇਆ ਵਾ, ਲੇਕਿਨ ਸਾਡੇ ਬਿਆਸ ਵਾਲੀ ਸਾਈਡ ਤੇ ਮਤਲਬ ਪਾਣੀ ਦਾ ਪੱਧਰ ਜਿਹੜਾ ਵਾ ਕੋਈ ਵੀ ਮਤਲਬ ਖਤਰੇ ਵਾਲੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਹੋਰਨਾਂ ਖਬਰਾਂ ਲਈ ਜੁੜੇ ਰਹੋ ਅਜੀਤ ਵੈਬ ਟੀਵੀ ਦੇ ਨਾਲ।